ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਧਨਖੜ ਦੇ ਅਸਤੀਫੇ ਦਾ ਕਾਰਨ ਆਇਆ ਸਾਹਮਣੇ, ਜਾਣੋ ਜਸਟਿਸ ਵਰਮਾ ਦੇ ਮਹਾਂਦੋਸ਼ ਨਾਲ ਕੀ ਹੈ ਸੰਬੰਧ। ਇਸ ਦੇ ਨਾਲ ਹੀ ਸੋਮਵਾਰ ਦੇਰ ਸ਼ਾਮ ਜਗਦੀਸ਼ ਧਨਖੜ ਨੇ ਸਿਹਤ ਕਾਰਨਾਂ ਦੇ ਹਵਾਲਾ ਦਿੰਦੇ ਹੋਏ ਅਚਾਨਕ ਉਪ ਰਾਸ਼ਟਰਪਤੀ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਹੈ। ਪਰ ਇਸ ਗੱਲ ਦਾ ਤਤਕਾਲੀ ਕਾਰਨ ਰਾਜ ਸਭਾ ਵਿੱਚ ਜਸਟਿਸ ਯਸ਼ਵੰਤ ਵਰਮਾ ਖਿਲਾਫ ਮਹਾਂਦੋਸ਼ ਲਗਾਇਆ ਹੈ। ਇਸ ਦੇ ਨਾਲ ਹੀ ਨੋਟਿਸ ਜਾਰੀ ਆ ਰਿਹਾ ਹੈ। ਧਨਖੜ ਨੇ ਬਤੌਰ ਚੇਅਰਮੈਨ ਉਸ ਮਤੇ ਨੂੰ ਮਨਜ਼ੂਰੀ ਦੇ ਦਿੱਤੀ ਸੀ, ਜਿਸ ਵਿੱਚ ਵਿਰੋਧੀ ਧਿਰ ਨੇ 63 ਮੈਂਬਰਾਂ ਨੂੰ ਹਸਤਾਖਰ ਕੀਤੇ ਸਨ। ਇਸ ਦੇ ਨਾਲ ਹੀ ਜਾਣਕਾਰੀ ਮਿਲ ਰਹੀ ਹੈ ਕਿ ਸਰਕਾਰ ਦੇ ਫਲੋਰ ਲੀਡਰਸ ਨੂੰ ਨਹੀਂ ਸੀ। ਇਸ ਨਾਲ ਹੀ ਨਹੀਂ, ਧਨਖੜ ਨੇ ਕੋਸ਼ਿਸ਼ ਕੀਤੀ ਸੀ ਕਿ ਮਹਾਂਦੋਸ਼ ਦਾ ਮਾਮਲਾ ਪਹਿਲਾਂ ਰਾਜ ਸਭਾ ਵਿੱਚ ਹੀ ਚੱਲੇ, ਜਿਹੜਾ ਸਪਸ਼ਟ ਰੂਪ ਨਾਲ ਵਿਰੋਧੀ ਧਿਰ ਦੇ ਖਾਤੇ ਵਿੱਚ ਜਾਂਦਾ ਸੀ, ਕਿਉਂਕਿ ਉਸ ਦਾ ਮਤਾ ਹੀ ਸਵੀਕਾਰ ਕੀਤਾ ਗਿਆ ਸੀ। ਇਸ ਤੋਂ ਬਾਅਦ ਘਟਨਾ ਅਜਿਹੀਆਂ ਘਟੀਆਂ ਜਿਸ ਤੋਂ ਧਨਖੜ ਦੂਰ ਹੋ ਗਏ ਅਤੇ ਉਹਨਾਂ ਨੇ ਅਸਤੀਫੇ ਦੇ ਫੈਸਲਾ ਲੈ ਲਿਆ ਅਤੇ ਉਹਨਾਂ ਨੇ ਸ਼ਾਮ 6 ਵਜੇ ਤੱਕ ਸਰਕਾਰ ਨੂੰ ਆਪਣੇ ਇਸ ਫੈਸਲੇ ਤੋਂ ਜਾਣੂ ਕਰਵਾਇਆ ਦਿੱਤਾ ਕਿ ਰਾਤ 9:25 ਅਤੇ ਇਸ ਜਨਤਕ ਕਰ ਦਿੱਤਾ। ਇਸ ਦੇ ਨਾਲ ਹੀ ਉਹਨਾਂ ਨੇ ਜਾਣਕਾਰੀ ਦਿੱਤੀ, ਮੰਗਲਵਾਰ ਨੂੰ ਦਿਨ ਭਰ ਧਨਖੜ ਨੇ ਅਸਤੀਫੇ ਨੂੰ ਲੈ ਕੇ ਕਿਆਸੀ ਚੱਲਦੇ ਰਹੇ ਅਤੇ ਇਹ ਗੱਲ ਲਗਭਗ ਤੈਅ ਹੋ ਚੁੱਕੀ ਸੀ ਕਿ ਇਹ ਇੱਕ ਕਾਰਨ ਜਸਟਿਸ ਵਰਮਾ ਹੀ ਸੀ। ਸਰਕਾਰ ਵੱਲੋਂ ਪਹਿਲਾਂ ਹੀ ਐਲਾਨ ਕੀਤਾ ਜਾ ਚੁੱਕਾ ਹੈ ਕਿ ਭ੍ਰਿਸ਼ਟਾਚਾਰ ਦੇ ਮੁਲਜ਼ਮ ਜਸਟਿਸ ਵਰਮਾ ਖਿਲਾਫ ਮਹਾਂਦੋਸ਼ ਲਗਾਏ ਗਏ ਹਨ। ਧੰਨਵਾਦ।